ਦੋਸਤੋ, ਅੱਜ ਦੀ ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਕਿ ਜਦੋਂ ਅਸੀਂ ਆਪਣੀ ਸਟੇਟ ਨੂੰ ਛੱਡ ਕੇ ਕਿਸੇ ਹੋਰ ਸਟੇਟ ਵੱਲ ਜਾਂਦੇ ਹਾਂ ਤਾਂ ਸਾਨੂੰ ਕਿਹੜੀ-ਕਿਹੜੀ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ, ਜਿਹਦੇ ਕਰਕੇ ਸਾਡੇ ਕੋਲੋਂ ਕੋਈ ਗਲਤੀ ਨਾ ਹੋਵੇ ਤੇ ਅਸੀਂ ਕਿਸੇ ਮੁਸੀਬਤ ਵਿੱਚ ਨਾ ਫਸੀਏ। ਤੇ ਵੀਡੀਓ ਨੂੰ ਪੂਰਾ ਤੇ ਅਖੀਰ ਤੱਕ ਜ਼ਰੂਰ ਦੇਖਿਓ।
ਹਾਂਜੀ।
ਇਹ ਸਾਡੀ ਵੀਡੀਓ ਦੀ ਜਿਹੜੀ ਇੱਕ ਥੀਮ ਚੱਲ ਰਹੀ ਹੈ, ਆਓ ਹਿਮਾਚਲ ਚੱਲੀਏ ਦਾ ਪਾਰਟ ਟੂ ਹੈ। ਪਾਰਟ ਵਨ ਦੇ ਵਿੱਚ ਆਪਾਂ ਹਿਮਾਚਲ 'ਚ ਐਂਟਰੀ ਕੀਤੀ ਸੀ, ਆਪ ਜੀ ਨੂੰ ਜੋ ਕੁਝ ਚੱਲ ਰਿਹਾ ਹੈ ਉਹਦੇ ਬਾਰੇ ਦੱਸਿਆ ਸੀਗਾ, ਤੇ ਹੁਣ ਅਸੀਂ ਹਿਮਾਚਲ ਪਹੁੰਚ ਚੁੱਕੇ ਹਾਂ। ਸਾਡਾ ਅੱਜ ਦੂਸਰਾ ਦਿਨ ਹੈ, ਛੱਬੀ ਜੂਨ ਦੋ ਹਜ਼ਾਰ ਚੌਵੀ। ਤੋਂ ਵੀਡੀਓ ਸ਼ੁਰੂਆਤ ਕਰਦੇ ਹਾਂ ਜੀ।
ਜੀ।
ਸਭ ਤੋਂ ਪਹਿਲੀ ਗੱਲ, ਅਸੀਂ ਜਿਸ ਵੀ ਸਟੇਟ ਵੱਲ ਜਾ ਰਹੇ ਹਾਂ ਸਾਨੂੰ ਉਸ ਸਟੇਟ ਦੇ ਨਿਯਮ ਤੇ ਕਾਨੂੰਨਾਂ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂਜੀ।
ਉੱਥੇ ਦੇ ਕਲਚਰ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ, ਉਹਨਾਂ ਦੀ ਭਾਸ਼ਾ ਦਾ ਪਤਾ ਹੋਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਉਸ ਤੋਂ ਬਾਅਦ ਸਭ ਤੋਂ ਜ਼ਰੂਰੀ ਹੈ ਉਹਨਾਂ ਦੇ ਕਲਚਰ, ਉਹਨਾਂ ਦੀ ਭਾਸ਼ਾ, ਉਹਨਾਂ ਦੇ ਨਿਯਮਾਂ ਦਾ ਪਾਲਣ ਕਰਨਾ, ਸਤਿਕਾਰ ਕਰਨਾ।
ਹਾਂਜੀ।
ਉਹਨਾਂ ਦਾ ਕਲਚਰ ਆਪਣੇ ਤੋਂ ਵੱਖਰਾ ਹੋ ਸਕਦਾ ਹੈ, ਅਸੀਂ ਉਹਨਾਂ ਦੇ ਕਲਚਰ ਦਾ ਮਜ਼ਾਕ ਨਹੀਂ ਉਡਾਉਣਾ, ਸਤਿਕਾਰ ਕਰਨਾ, ਕਿਉਂਕਿ ਉਹਨਾਂ ਨੂੰ ਉਹਨਾਂ ਦਾ ਕਲਚਰ ਮੁਬਾਰਕ ਹੈ। ਹੋ ਸਕਦਾ ਸਾਨੂੰ ਉਹ ਚੀਜ਼ ਪਸੰਦ ਨਾ ਹੋਵੇ, ਪਰ ਆਪਾਂ ਉੱਥੇ ਜਾ ਕੇ ਉਹਨਾਂ ਨਾਲ ਬਹਿਸ ਨਹੀਂ ਕਰਨੀ, ਉਹਨਾਂ ਨਾਲ ਲੜਨਾ ਨਹੀਂ ਕਿ ਤੁਸੀਂ ਆਹ ਕੀ ਕਰ ਰਹੇ ਹੋ, ਇਹ ਤਾਂ ਪਖੰਡ ਹੈ, ਇਹ ਇਹ ਹੈ, ਇਹ ਉਹ ਹੈ। ਇਹ ਗੱਲਾਂ ਸ਼ੋਭਾ ਨਹੀਂ ਦਿੰਦੀਆਂ, ਕਿਉਂਕਿ ਉਹਨਾਂ ਦੇ ਕਲਚਰ ਹੈ, ਉਹਨਾਂ ਨੂੰ ਮੁਬਾਰਕ ਹੈ, ਆਪਾਂ ਉਹਨਾਂ ਦੇ ਕਿੰਤੂ ਪਰੰਤੂ ਕਿਉਂ ਕਰੀਏ? ਹੋ ਸਕਦਾ ਉਹਨਾਂ ਨੂੰ ਸਾਡਾ ਕਲਚਰ ਪਸੰਦ ਨਾ ਹੋਵੇ, ਸਾਡੀ ਗੱਲ ਨੂੰ ਉਹ ਸੋਚਦੇ ਹੋਣ ਕਿ ਇਹ ਪਖੰਡ ਹੈ। ਇਸ ਗੱਲ ਨੂੰ ਪਿਆਰ ਨਾਲ ਤਾਂ ਸਮਝਾਇਆ ਜਾ ਸਕਦਾ ਹੈ, ਲੇਕਿਨ ਲੜਾਈ ਦੇ ਨਾਲ, ਬਹਿਸ ਦੇ ਨਾਲ ਇਸ ਚੀਜ਼ ਨੂੰ ਕਦੀ ਵੀ ਸਮਝਾਇਆ ਨਹੀਂ ਜਾ ਸਕਦਾ। ਸੋ ਸਭ ਤੋਂ ਪਹਿਲੀ ਗੱਲ ਕਿ ਕਿਸੇ ਵੀ ਸਟੇਟ ਵੱਲ ਜਾ ਕੇ ਉਹਨਾਂ ਦੇ ਕਲਚਰ, ਉਹਨਾਂ ਦੀ ਭਾਸ਼ਾ ਦਾ ਮਜ਼ਾਕ ਨਾ ਉਡਾਓ। ਤੇ ਦੂਸਰੀ ਗੱਲ, ਹਰ ਸਟੇਟ ਦੇ ਵਿੱਚ ਨਿਯਮ ਤੇ ਕਾਨੂੰਨ ਵੱਖਰੇ ਵੱਖਰੇ ਹੁੰਦੇ ਹਨ, ਕਈ ਜਗ੍ਹਾ ਇਕਸਾਰ ਵੀ ਹੁੰਦੇ ਹਨ, ਪਰ ਆਪਾਂ ਉਹਨਾਂ ਨਿਯਮਾਂ ਕਾਨੂੰਨ ਦਾ, ਕਿਉਂਕਿ ਆਪਾਂ ਆਪਣੀ ਸਟੇਟ ਦੇ ਵਿੱਚ ਹੈਗੇ ਹਾਂ, ਪਾਲਣ ਨਹੀਂ ਕਰਦੇ।
ਬਿਲਕੁਲ। ਹਾਂਜੀ।
ਸ਼ਾਇਦ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਕਰਦਾ, ਸਾਨੂੰ ਰੋਕ ਟੋਕ ਨਹੀਂ ਕਰਦਾ, ਸਾਨੂੰ ਲੱਗਦਾ ਕਿ ਇਹ ਤਾਂ ਕੋਈ ਨਿਯਮ ਜਾਂ ਕਾਨੂੰਨ ਹੈ ਹੀ ਨਹੀਂ, ਪਰ ਦੂਸਰੀ ਸਟੇਟ ਦੇ ਵਿੱਚ ਉਹ ਲਾਗੂ ਹੁੰਦੇ ਨੇ, ਸਖਤੀ ਦੇ ਨਾਲ ਲਾਗੂ ਹੁੰਦੇ ਨੇ।
ਹੂੰ।
ਜਿਵੇਂ ਕਿ ਐਗਜ਼ਾਮਪਲ ਦੇ ਤੌਰ ਤੇ ਪੰਜਾਬ ਦੇ ਵਿੱਚ ਆਪਾਂ ਸਕੂਟਰ ਲੈ ਕੇ ਜਾਂਦੇ ਹਾਂ, ਪੱਗ ਜਿਹਨੇ ਬੰਨੀ ਹੈ ਉਹਨੂੰ ਤਾਂ ਲੋੜ ਨਹੀਂ ਹੈ, ਲੇਕਿਨ ਜਿਹਨੇ ਪੱਗ ਨਹੀਂ ਬੰਨੀ ਉਹਨੂੰ ਹੈਲਮਟ ਦੀ ਲੋੜ ਹੈ।
ਹਾਂਜੀ। ਹੂੰ। ਬਿਲਕੁਲ ਜੀ।
ਕਿੰਨੇ ਪਰਸੈਂਟ ਲੋਕ ਨੇ ਜਿਹੜੇ ਹੈਲਮਟ ਪਾ ਕੇ ਪੰਜਾਬ ਦੇ ਵਿੱਚ ਸਕੂਟਰ ਚਲਾਉਂਦੇ ਨੇ, ਮੋਟਰਸਾਈਕਲ ਚਲਾਉਂਦੇ ਨੇ? ਕਮੈਂਟ ਕਰਕੇ ਇਹ ਵੀ ਦੱਸਿਓ। ਤੁਸੀਂ ਵੀ ਦੇਖਿਆ ਹੋਵੇਗਾ ਪੰਜਾਬ ਦੇ ਵਿੱਚ ਆਮ ਤੌਰ ਤੇ ਬਿਨਾਂ ਹੈਲਮਟ ਤੋਂ ਸਾਡੇ ਵੀਰ, ਸਾਡੀਆਂ ਭੈਣਾਂ ਵੀ ਸਕੂਟਰ ਸਕੂਟਰੀਆਂ ਚਲਾਉਂਦੇ ਹਨ।
ਬਿਲਕੁਲ।
ਪਰ ਜੇ ਤੁਸੀਂ ਚੰਡੀਗੜ੍ਹ ਚਲੇ ਜਾਓ ਔਰ ਤੁਸੀਂ ਹੈਲਮਟ ਨਹੀਂ ਪਾਇਆ, ਈਵਨ ਜਿਹੜਾ ਤੁਹਾਡੇ ਪਿੱਛੇ ਬੈਠਿਆ ਉਹਨੇ ਵੀ ਹੈਵਨ ਹੈਲਮਟ ਨਹੀਂ ਪਾਇਆ, ਦੇਖੋ ਦੋਨਾਂ ਨੂੰ ਹੈਲਮਟ ਜ਼ਰੂਰੀ ਹੈ ਕਾਨੂੰਨ ਦੇ ਮੁਤਾਬਿਕ, ਤੇ ਅਗਰ ਉਹਨਾਂ ਨੇ ਵੀ ਹੈਲਮਟ ਨਹੀਂ ਪਾਇਆ, ਤੁਸੀਂ ਵੀ ਹੈਲਮਟ ਨਹੀਂ ਪਾਇਆ, ਤਾਂ ਤੁਹਾਡਾ ਚਲਾਨ ਹੁੰਦਾ ਹੈ।
ਹੂੰ। ਬਿਲਕੁਲ। ਹਾਂਜੀ।
ਚੰਡੀਗੜ੍ਹ ਦੇ ਵਿੱਚ ਤੁਸੀਂ ਬਿਨਾਂ ਹੈਲਮਟ ਤੋਂ ਨਹੀਂ ਜਾ ਸਕਦੇ, ਲੇਕਿਨ ਪੰਜਾਬ ਵਿੱਚ ਆਮ ਤੌਰ ਤੇ ਵਿਚਰਦੇ ਹੋ, ਪੁਲਿਸ ਵਾਲੇ ਖੜੇ ਵੀ ਹੁੰਦੇ ਨੇ, ਕਈ ਵਾਰ ਰੋਕਦੇ ਵੀ ਨਹੀਂ, ਕਿਉਂਕਿ ਉੱਥੇ ਇਸ ਨਿਯਮ ਦਾ ਸਖਤੀ ਨਾਲ ਪਾਲਣਾ ਨਹੀਂ ਹੋ ਰਹੀ, ਸਹੀ ਗੱਲ ਦੱਸਾਂ ਤਾਂ, ਲੇਕਿਨ ਚੰਡੀਗੜ੍ਹ ਦੇ ਵਿੱਚ ਹੋ ਰਹੀ ਹੈ।
ਬਿਲ
ਤੋ ਇਸ ਗੱਲ ਨੂੰ ਸਮਝਣਾ ਜ਼ਰੂਰੀ ਹੈ ਕਿ ਇਹ ਨਿਯਮ ਹੈ, ਕਾਨੂੰਨ ਹੈ ਕਿ ਤੁਸੀਂ ਹੈਲਮਟ ਪਾਣਾ ਹੈ।
ਠੀਕ ਹੈ, ਜੇ ਤੁਸੀਂ ਪੱਗ ਨਹੀਂ ਬੰਨੀ ਤਾਂ ਤੁਸੀਂ ਹੈਲਮਟ ਪਾਣਾ। ਕਈ ਕਈ ਮੈਂ ਦੇਖਿਆ ਜੀ, ਮੈਂ ਪੁਲਿਸ ਵਾਲਿਆਂ ਨਾਲ ਗੱਲਬਾਤ ਕੀਤੀ, ਮੈਂ ਕਿਹਾ ਜੀ ਜੇ ਕਈ ਸਿੰਪਲ ਜਿਹਾ ਪਟਕਾ ਬੰਨ ਲੈਂਦੇ ਨੇ, ਜਿਵੇਂ ਹਨਾ ਰੁਮਾਲ ਜਾਂ ਕਈ ਬੰਨਦੇ ਨੇ ਨਾ, ਜਾਂ ਕਈ ਛੋਟਾ ਜਿਹਾ ਬੰਨ ਲੈਂਦੇ ਨੇ ਪਟਕਾ, ਕਿ ਉੱਥੇ ਇਹ ਨਿਯਮ ਲਾਗੂ?
ਹਾਂਜੀ। ਹੂੰ। ਜੀ। ਹਾਂਜੀ।
ਕਹਿੰਦੇ ਨਹੀਂ, ਪ੍ਰੋਪਰ ਪੱਗ ਬੰਨਣੀ ਹੋਣੀ ਜ਼ਰੂਰ ਚਾਹੀਦੀ ਹੈ ਤਾਂ ਕਿ ਤੁਹਾਡੀ ਸੇਫਟੀ ਹੋ ਸਕੇ।
ਕਿਉਂਕਿ ਉਹ ਵੀ ਤੁਹਾਡੀ ਸੇਫਟੀ ਭਾਲਦੇ ਨੇਗੇ, ਹੋਰ ਉਹਨਾਂ ਨੂੰ ਕੀ ਉਹ ਹੈਗਾ।
ਉਹ ਇਹ ਚਾਹੁੰਦੇ ਨੇ ਕਿ ਅਗਰ ਤੁਹਾਡਾ ਐਕਸੀਡੈਂਟ ਹੋਏ ਤਾਂ ਤੁਹਾਡੀ ਜਾਨ ਨਾ ਜਾਵੇ। ਉਹਨਾਂ ਨੂੰ ਆਪਣਾ ਨਹੀਂ ਹੈਗਾ, ਉਹਨਾਂ ਨੂੰ ਤੁਹਾਡੀ ਫਿਕਰ ਹੈ।
ਹੂੰ। ਜੀ।
ਠੀਕ ਹੈ, ਇਸ ਕਰਕੇ ਉਹ ਤੁਹਾਨੂੰ ਕਹਿੰਦੇ ਨੇ ਕਿ ਤੁਸੀਂ ਹੈਲਮਟ ਪਾਓ। ਜੇ ਤੁਸੀਂ ਪ੍ਰੋਪਰ ਪੱਗ ਬੰਨੋਗੇ ਤਾਂ ਕਾਫੀ ਹੱਦ ਤੱਕ ਸੇਫਟੀ ਹੋ ਜਾਂਦੀ ਹੈ। ਠੀਕ ਹੈ, ਲੇਕਿਨ ਜਿਹੜੇ ਹਲਕੇ ਜਿਹੇ ਪਟਕਾ ਬੰਨ ਲੈਂਦੇ ਨੇ, ਦੇਖੋ ਪੂਰਾ ਦੁਮਾਲਾ ਸਜਾਇਆ ਹੋਵੇ, ਉਹ ਤਾਂ ਪੱਗ ਤੋਂ ਵੀ ਹੈਵੀ ਹੋ ਜਾਂਦਾ, ਬਹੁਤ ਵਧੀਆ ਇੱਕ ਪ੍ਰੋਟੈਕਸ਼ਨ ਹੋ ਜਾਂਦੀ ਹੈ।
ਹੂੰ। ਵੱਡਾ ਹੁੰਦਾ ਜੀ। ਬਿਲਕੁਲ ਜੀ।
ਇੱਕ ਥੋੜੀ ਜਿਹੀ ਗੱਲ ਐਡ ਕਰਦਾ, ਜੰਗਾਂ ਦੇ ਟਾਈਮ ਦੇ ਜਦੋਂ ਜੰਗ ਦਾ ਸਮਾਂ ਹੁੰਦਾ ਸੀ ਤੇ ਜਦੋਂ ਦੁਸ਼ਮਣ ਵਾਰ ਕਰਦੇ ਸੀ ਨਾ ਪੱਗ ਤੇ, ਤੇ ਸਰ ਤੇ ਅਸਰ ਨਹੀਂ ਹੁੰਦਾ ਸੀ ਕਿਉਂਕਿ ਦੁਮਾਲਾ ਹੈਵੀ ਹੁੰਦਾ ਸੀ।
ਹਾਂਜੀ। ਹੂੰ।
ਲੇਕਿਨ ਯਾਰ ਅੱਜ ਕੱਲ੍ਹ ਜਿਵੇਂ ਛੋਟੇ ਛੋਟੇ ਕਮੀ, ਮੈਂ ਵੀ, ਤੁਸੀਂ ਮੇਰੀ ਵੀਡੀਓ 'ਚ ਵੀ ਦੇਖੋ, ਮੈਂ ਛੋਟਾ ਜਿਹਾ ਬੰਨ ਲੈਂਦਾ, ਉਹਦੇ ਨਾਲ ਕੀ ਪ੍ਰੋਟੈਕਸ਼ਨ ਹੋਏਗੀ? ਇਸ ਕਰਕੇ ਮੈਂ ਗੱਲ ਜੋ ਕਰ ਰਿਹਾ ਸੀਗਾ ਕਿ ਆਪਾਂ ਨੇ ਜਿਸ ਵੀ ਸਟੇਟ ਤੇ ਜਾਣਾ ਹੈ, ਉੱਥੇ ਦੇ ਨਿਯਮ ਤੇ ਕਾਨੂੰਨਾਂ ਦਾ ਪਤਾ ਹੋਣਾ ਚਾਹੀਦਾ ਤੇ ਉਹਦੀ ਪਾਲਣਾ ਕਰਨੀ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ। ਗੱਡੀ ਦੇ ਵੀ ਸਫ਼ਰ ਕਰ ਰਹੇ ਆ, ਸੀਟ ਬੈਲਟ ਲਾਣੀ ਬਹੁਤ ਜ਼ਿਆਦਾ ਜ਼ਰੂਰੀ ਹੈ। ਕਈ ਸਟੇਟਾਂ ਦੇ ਵਿੱਚ ਇਹ ਵੀ ਹੈ ਕਿ ਜਿਹੜੇ ਪਿੱਛੇ ਸਵਾਰੀਆਂ ਬੈਠੀਆਂ ਉਹਨਾਂ ਨੂੰ ਵੀ ਸੀਟ ਬੈਲਟ ਲਾਣੀ ਜ਼ਰੂਰੀ ਹੈ।
ਬਿਲਕੁਲ ਜੀ।
ਕਈ ਸਟੇਟਾਂ ਵਿੱਚ, ਜਿਵੇਂ ਦਿੱਲੀ ਚਲੇ ਜਾਓ, ਦਿੱਲੀ ਦੇ ਵਿੱਚ ਅੱਗੇ ਜਿਹੜੇ ਡਰਾਈਵਰ ਤੇ ਨਾਲ ਸਵਾਰੀ ਹੈ ਉਹਨਾਂ ਨੂੰ ਤਾਂ ਲਾਣੀ ਪੈਂਦੀ ਹੈ ਸੀਟ ਬੈਲਟ, ਪਰ ਜਿਹੜੇ ਪਿੱਛੇ ਬੈਠੇ ਨੇ ਨਾ ਉਹਨਾਂ ਨੂੰ ਵੀ ਸੀਟ ਬੈਲਟ ਲਾਣੀ ਪੈਂਦੀ ਹੈ।
ਹੂੰ।
ਤੇ ਦੂਜੀ ਗੱਲ ਹੁੰਦੀ ਹੈ ਸਾਡਾ ਬੋਲਣ ਦਾ ਲਹਿਜਾ, ਇਹ ਵੀ ਬਹੁਤ ਜ਼ਿਆਦਾ ਜ਼ਰੂਰੀ ਹੈ, ਕਿਉਂਕਿ ਅਸੀਂ ਆਪਣੇ ਪਿੰਡ ਦੇ ਵਿੱਚ, ਆਪਣੇ ਸ਼ਹਿਰ ਦੇ ਵਿੱਚ, ਆਪਣਾ ਗਲੀ ਦੇ ਵਿੱਚ ਜਾਂ ਆਪਣੀ ਸਟੇਟ ਦੇ ਵਿੱਚ, ਕਿਉਂਕਿ ਸਾਰੇ ਆਪਣੇ ਹੁੰਦੇ ਨੇ, ਆਪਾਂ ਉਸ ਹਿਸਾਬ ਨਾਲ ਗੱਲ ਕਰ ਲੈਂਦੇ ਹਾਂ, ਉਹ ਬਾਈ ਕਿਵੇਂ ਆ, ਉਹ ਕਿੱਦਾਂ ਬਈ, ਹੋਰ ਦੱਸ ਕਿੱਦਾਂ।
ਹੂੰ। ਬਿਲਕੁਲ। ਹੂੰ।
ਲੇਕਿਨ ਜਿਹੜੀ ਦੂਸਰੀ ਸਟੇਟ ਵੱਲ ਜਾਂਦੇ ਆ, ਉਹਨਾਂ ਨੂੰ ਇਹ ਲੱਗਦਾ ਕਿ ਅਸੀਂ ਪਤਾ ਨਹੀਂ ਕੀ ਬੋਲ ਰਹੇ ਹਾਂ।
ਹਾਂਜੀ।
ਉਹਨਾਂ ਨੂੰ ਸ਼ਾਇਦ ਇਹ ਲੱਗਦਾ ਕਿ ਅਸੀਂ ਉਹਨਾਂ ਨੂੰ ਕੁਝ ਗਲਤ ਬੋਲ ਰਹੇ ਹਾਂ,
ਕਿਉਂਕਿ ਉਹਨਾਂ ਨੂੰ ਆਪਣੀ ਲੈਂਗੁਏਜ ਨਹੀਂ ਸਮਝ ਆਉਂਦੀ ਹੈਗੀ ਕਾਫੀ ਹੱਦ ਤੱਕ।
ਨਹੀਂ ਸਮਝ ਆਉਂਦੀ। ਸਾਨੂੰ ਉਹਨਾਂ ਦੀ ਨਹੀਂ ਸਮਝ ਆਉਂਦੀ, ਉਹਨਾਂ ਨੂੰ ਸਾਡੀ ਨਹੀਂ ਸਮਝ ਆਉਂਦੀ।
ਜੀ।
ਐਗਜ਼ਾਮਪਲ ਦਿੰਦਾ, ਕੱਲ੍ਹ ਹੀ ਸਾਡੇ ਨਾਲ ਇੱਕ ਘਟਨਾ ਵਾਪਰੀ। ਅਸੀਂ ਇੱਕ ਦੁਕਾਨਦਾਰ ਵੀਰ ਕੋਲ ਗਏ, ਉੱਥੇ ਖੜੇ ਸੀਗੇ ਤੇ ਮੈਂ ਦੇਖਿਆ ਜਾਂਦੇ ਹੋਏ ਉੱਥੇ ਅਚਾਰ ਪਿਆ ਸੀ, ਤੇ ਮੈਂ ਆਂਦੇ ਸਾਰੀ ਕਿਹਾ ਕਿ ਬਾਈ ਅਸੀਂ ਜਾ ਰਹੇ ਸੀ, ਅਸੀਂ ਸੋਚਿਆ, ਦੁਕਾਨਦਾਰ ਨੂੰ ਕਿਹਾ ਕਿ ਅਚਾਰ ਪਿਆ, ਅਚਾਰ ਲੈ ਲੈਂਦੇ ਆ।
ਹਾਂਜੀ।
ਕਹਿੰਦੇ ਅਚਾਰ ਪਿਆ, ਮੈਂ ਉਹਨੂੰ ਇਹ ਲੱਗਿਆ, ਬੁਰਾ ਲੱਗਿਆ। ਕਹਿੰਦਾ ਸਰ ਪੜਾ ਨਹੀਂ ਹੈ, ਇਹ ਹਮ ਸੇਲ ਕਰ ਰਹੇ हैं।
ਹਾਂ।
ਮੈਂ ਕਿਹਾ ਸਰ ਸਾਡੇ ਪੰਜਾਬ ਦੇ ਵਿੱਚ ਨਾ ਮਤਲਬ ਯਹਾਂ ਪੇ ਰੱਖਣੇ ਕੋ ਪਿਆ ਕਹਿੰਦੇ ਨੇ।
ਹੂੰ।
ਕਹਿੰਦੇ ਅੱਛਾ ਅੱਛਾ ਅੱਛਾ। ਦੇਖੋ ਇੱਕ ਬੋਲੀ ਕਰਕੇ ਕਿੰਨਾ ਫਰਕ ਪੈ ਜਾਂਦਾ। ਮੈਂ ਇਹੀ ਕਿਹਾ ਮੈਂ ਅਚਾਰ ਪਿਆ, ਉਹਨੂੰ ਲੱਗ ਇਹ ਗੱਲ ਬੁਰੀ ਲੱਗੀ। ਮੈਂ ਉਹਨੂੰ ਫਿਰ ਸਮਝਾਇਆ। ਗੱਲ ਅਸੀਂ ਜਦ ਪਿਆਰ ਨਾਲ ਸਮਝਾਵਾਂਗੇ, ਹੱਸ ਹੱਸ ਕੇ ਗੱਲ ਕਰਾਂਗੇ, ਅਗਲੇ ਨੂੰ ਬੁਰਾ ਹੀ ਲੱਗੇਂਗੇ। ਜੇ ਅਸੀਂ ਖੈਬੜ ਜਾਵਾਂਗੇ ਫਿਰ ਕੀ ਹੋ ਗਿਆ?
ਮਤਲਬ ਕਿ ਆਪਾਂ ਚਾਹੇ ਆਪਣੀ ਲੈਂਗੁਏਜ 'ਚ ਬਹੁਤ ਹੀ ਪਿਆਰ ਨਾਲ ਬੋਲ ਰਹੇ ਹਾਂ ਤੇ ਨਾਰਮਲ ਬੋਲ ਰਹੇ ਹਾਂ, ਬਟ ਕਈ ਵਾਰ ਦੂਜੇ ਨੂੰ ਨਹੀਂ ਸਮਝ ਆਉਂਦੀ।
ਹੂੰ
ਜੇ ਬਾਈ ਚਾਂਸ ਉਹ ਤੁਹਾਨੂੰ ਰਿਟਰਨ ਕਰਕੇ ਪੁੱਛ ਰਿਹਾ ਵੀ ਤੁਸੀਂ ਇਹ ਕਿਸ ਲਹਿਜੇ 'ਚ ਬੋਲਿਆ, ਤੁਸੀਂ ਉਹਨੂੰ ਪਿਆਰ ਨਾਲ ਸਮਝਾਓ।
ਜੀ, ਉਸ ਗੱਲ ਦਾ ਜਵਾਬ ਪਿਆਰ ਨਾਲ ਦਿਓ। ਤੁਹਾਡੀ ਜਿਹੜੀ ਬੋਲੀ ਹੈ ਨਾ, ਇਹੀ ਤੁਹਾਨੂੰ ਰਾਜਾ ਵੀ ਬਣਾ ਸਕਦੀ ਹੈ, ਤੁਹਾਡੀ ਬੋਲੀ ਹੀ ਤੁਹਾਨੂੰ ਰੰਕ ਵੀ ਬਣਾ ਸਕਦੀ ਹੈ। ਸੋ ਆਪਣੀ ਬੋਲੀ ਜਿਹੜੀ ਹੈ ਇਹ ਮਿੱਠੀ ਰੱਖੋ।
ਹਾਂਜੀ।
ਤੇ ਅਗਲੀ ਬਹੁਤ ਹੀ ਜ਼ਰੂਰੀ ਗੱਲ ਜੋ ਮੈਂ ਹੁਣ ਕਰਨ ਜਾ ਰਿਹਾ, ਗੁੱਸਾ ਔਰ ਜਿਹੜੀ ਗਾਲੀ ਗਲੋਚ ਆਪਾਂ ਕਰਦੇ ਹਾਂ, ਇਹਨੂੰ ਤਾਂ ਬਿਲਕੁਲ ਭੁੱਲ ਜਾਓ।
ਹੂੰ ਬਿਲਕੁਲ।
ਕਿਸੇ ਵੀ ਸਟੇਟ, ਮੈਂ ਕਹਿੰਦਾ ਆਪਣੀ ਸਟੇਟ ਵਿੱਚ ਵੀ ਨਾ ਦਿਓ, ਕਿਸੇ ਹੋਰ ਸਟੇਟ ਤੇ ਕਿਉਂ, ਆਪਣੀ ਸਟੇਟ ਵਿੱਚ ਵੀ ਨਾ ਦਿਓ। ਹੁੰਦਾ ਕੀ ਹੈ, ਆਪਾਂ ਗੱਡੀ ਤੇ ਜਾ ਰਹੇ ਹਾਂ ਜਾਂ ਸਕੂਟਰੀ ਤੇ ਜਾ ਰਹੇ ਹਾਂ, ਜ਼ਿਆਦਾਤਰ ਗੱਡੀ ਵਾਲਿਆਂ ਨੂੰ ਪਤਾ ਨਹੀਂ ਜ਼ਿਆਦਾ ਹੁੰਦਾ। ਸਾਡੇ ਕੋਲ ਵੀ ਗੱਡੀ ਹੈ, ਮੈਂ ਵੀ ਉਹਦੇ ਵਿੱਚ ਸ਼ਾਮਿਲ ਹਾਂ, ਠੀਕ ਹੈ।
ਹੂੰ
ਇਹ ਬਹੁਤ ਜ਼ਿਆਦਾ ਹੁੰਦਾ ਕਿ ਜੇ ਕੋਈ ਗੱਡੀ ਅੱਗੋਂ ਲੰਘ ਗਈ ਜਾਂ ਕੋਈ ਸਾਈਡ ਨਹੀਂ ਦੇ ਰਿਹਾ, ਅਸੀਂ ਹੋਰਨ ਤੇ ਹੋਰਨ ਮਾਰੀ ਜਾਵਾਂਗੇ, ਪੈ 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 ਪੈ। ਬਈ ਸਮਝੋ ਤਾਂ ਸਹੀ, ਕੋਈ ਤਾਂ ਪ੍ਰੋਬਲਮ ਹੋਏਗੀ ਨਾ ਜੋ ਅਗਲਾ ਸਾਈਡ ਨਹੀਂ ਦੇ ਰਿਹਾ, ਸਮਝੋ ਉਸ ਗੱਲ ਨੂੰ।
ਜੀ
ਫਿਰ ਅਗਰ ਤੁਸੀਂ ਹੋਰਨ ਮਾਰ ਰਹੇ ਹੋ ਔਰ ਉਹ ਬੰਦਾ ਨਹੀਂ ਦੇ ਰਿਹਾ, ਆਪਣਾ ਤੁਸੀਂ ਬਚਾਓ। ਕੋਈ ਗੱਲ ਨੂੰ ਸਮਝ ਆ ਗਈ ਤੁਹਾਨੂੰ ਕਿ ਇਹ ਬੰਦਾ ਮੂਰਖ ਹੈ, ਇਹ ਸਮਝ ਲਓ ਕਿ ਜਾਂ ਤਾਂ ਕੋਈ ਗੜਬੜ ਹੈ ਜਾਂ ਇਹ ਬੰਦਾ ਮੂਰਖ ਹੈ, ਤੁਸੀਂ ਆਪਣਾ ਬਚਾ ਕੇ ਚੁੱਪਚਾਪ ਨਿਕਲ ਜਾਓ। ਉਹਨੂੰ ਗਾਲਾਂ ਕੱਢ ਕੇ, ਸੀਸਾ ਕੱਢ ਖੋਲ ਕੇ, ਪੁੱਠਾ ਬੋਲ ਕੇ, ਉਹ ਤੈਨੂੰ ਦਿਖਾਈ ਨਹੀਂ ਦਿੰਦਾ ਕਿਵੇਂ ਗੱਡੀ ਚਲਾ ਰਿਹਾ ਇਹ ਵਗੈਰਾ। ਲੜਾਈ ਵਾਲਾ ਕੰਮ ਤਾਂ ਅਸੀਂ ਆਪ ਕਰ ਰਹੇ ਹਾਂ। ਪਤਾ ਹੈ ਕਿ ਇੱਕ ਬੰਦਾ ਮੂਰਖ ਹੈ, ਉਹਦੇ ਨਾਲ ਉਲਝਣਾ ਹੀ ਕਿਉਂ ਹੈ? ਤੁਸੀਂ ਚੁੱਪਚਾਪ ਆਪਣਾ ਉੱਥੋਂ ਨਿਕਲ ਜਾਓ, ਕੀ ਹੋ ਜਾਏਗਾ? ਜਿੱਥੇ ਤੁਸੀਂ ਪੰਜ ਮਿੰਟ 'ਚ ਪਹੁੰਚਣਾ ਸੀ, ਸੱਤ ਮਿੰਟ 'ਚ ਪਹੁੰਚ ਜਾਓਗੇ, ਦਸ ਮਿੰਟ 'ਚ ਪਹੁੰਚ ਜਾਓਗੇ, ਕੋਈ ਫਰਕ ਪਿਆ? ਪੰਜ ਸੱਤ ਮਿੰਟ 'ਚ ਕੋਈ ਫਰਕ ਨਹੀਂ ਪੈਣਾ। ਪਰ ਜੇ ਤੁਸੀਂ ਉੱਥੇ ਬਹਿਸ ਕਰਨ ਲੱਗ ਜਾਓਗੇ, ਲੜਾਈ ਕਰਨ ਲੱਗ ਜਾਓਗੇ, ਗਾਲੀ ਗਲੋਚ ਕਰਨ ਲੱਗ ਜਾਓਗੇ, ਉੱਥੇ ਨੁਕਸਾਨ ਆਪਣਾ ਹੋਏਗਾ, ਕਿਉਂਕਿ ਆਪਾਂ ਬੇਗਾਨੀ ਸਟੇਟ ਤੇ ਆ ਔਰ ਇਕੱਲੇ ਆ।
ਜੀ।
ਔਰ ਆਪਣੀ ਸਟੇਟ ਦੇ ਵਿੱਚ ਵੀ ਹੋਈਏ ਤਾਂ ਵੀ ਆਪਾਂ ਕਿਸੇ ਨਾਲ ਲੜਾਈ ਝਗੜਾ ਕਿਉਂ ਕਰੀਏ? ਪਿਆਰ ਮੁਹੱਬਤ ਨਾਲ ਜੇ ਹਸਲਾ ਮਸਲਾ ਹੱਲ ਹੁੰਦਾ ਹੈ ਤਾਂ ਪਿਆਰ ਮੁਹੱਬਤ ਨਾਲ ਮਸਲਾ ਹੱਲ ਕਰੋ।
ਨਾਲੇ ਵੈਸੇ ਵੀ ਜਦੋਂ ਵੀ ਆਪਾਂ ਕਿਸੇ ਵੀ ਦੂਜੀ ਸਟੇਟ 'ਚ ਜਾਂਦੇ ਆਂਗੇ, ਉੱਥੇ ਥੋੜ੍ਹਾ ਜਿਹਾ ਖੁਦ ਨੂੰ ਹੀ ਬਚਾ ਕੇ ਚੱਲਣਾ ਪੈਂਦਾ, ਕਿਉਂਕਿ ਉੱਥੇ ਦੇ ਲੋਕ ਉਹਨਾਂ ਦਾ ਸਾਥ ਦੇਣਗੇ, ਆਪਣਾ ਸਾਥ ਨਹੀਂ ਦੇਣਗੇ।
ਬਿਲਕੁਲ, ਕਿਉਂਕਿ ਆਪਾਂ ਬੇਗਾਨੀ ਆ। ਸਾਡੀ ਸਟੇਟ ਦੇ ਵਿੱਚ, ਪੰਜਾਬ ਦੇ ਵਿੱਚ ਜੇ ਕੋਈ ਬੰਦਾ ਆਏ, ਉਹ ਕੋਈ ਗਲਤੀ ਕਰੇ, ਤਾਂ ਇਹ ਕਨਫਰਮ ਕਰਨਾ ਕਿ ਆਪਣੇ ਬੰਦੇ ਦੀ ਗਲਤੀ ਹੈ, ਦੂਸਰੇ ਬੰਦੇ ਦੀ ਗਲਤੀ ਹੈ। ਅਸੀਂ ਆਪਣੇ ਬੰਦੇ ਨੂੰ ਕਰਾਂਗੇ, ਸਾਡਾ ਬੰਦਾ ਹੈ ਬਈ, ਇਹ ਠੀਕ ਹੋਏਗਾ, ਦੂਜਾ ਬੰਦਾ ਭਾਵੇਂ ਗਲਤ ਹੋ।
ਹੂੰ ਬਹੁਤ ਘੱਟ ਕੇਸਿਸ ਵਿੱਚ ਇੱਦਾਂ ਹੁੰਦਾ ਵੀ ਕੋਈ ਸਮਝਦਾਰ ਪਰਸਨ ਹੁੰਦਾ, ਉਹ ਸਮਝਦਾ ਵੀ ਗਲਤੀ ਕਿਹਦੀ ਹੈਗੀ, ਬਹੁਤ ਘੱਟ ਕੇਸਿਸ ਵਿੱਚ।
ਅਸਲ ਦੇ ਵਿੱਚ ਬਿਲਕੁਲ, ਅਸਲ ਦੇ ਵਿੱਚ ਹੋਣਾ ਇਹੀ ਚਾਹੀਦਾ ਹੈ, ਭਾਵੇਂ ਆਪਣਾ ਹੋਵੇ ਭਾਵੇਂ ਬੇਗਾਨਾ ਹੋਵੇ, ਜਿਹਦੀ ਗਲਤੀ ਹੈ ਉਸੇ ਨੂੰ ਕਹਿਣਾ ਚਾਹੀਦਾ ਹੈ। ਔਰ ਸੂਝਵਾਨ ਤੇ ਸਮਝਦਾਰ ਬੰਦੇ ਦਾ ਕੰਮ ਇਹ ਹੁੰਦਾ ਹੈ ਕਿ ਜਿਹਦੀ ਵੀ ਗਲਤੀ ਹੈ ਉਸ ਚੀਜ਼ ਨੂੰ ਪਿਆਰ ਮੁਹੱਬਤ ਨਾਲ ਖਤਮ ਕੀਤਾ ਜਾਵੇ, ਨਾ ਕਿ ਉੱਥੇ ਲੜਾਈ ਨੂੰ ਵਧਾਇਆ ਜਾਵੇ।
ਜਿਵੇਂ ਕਿ ਹੁਣ ਆਪਾਂ ਪਿਛਲੀ ਵੀਡੀਓ 'ਚ ਤੁਹਾਨੂੰ ਦੱਸਿਆ ਸੀਗਾ ਕਿ ਜਿਹੜੇ ਹਿਮਾਚਲ ਵਾਲੇ ਡਰਾਈਵਰ ਵੀਰ ਨੇ, ਉਹਨਾਂ ਨੇ ਬਕਾਇਦਾ ਵੀਡੀਓ ਬਣਾਈ ਕੇ ਕਿਹਾ ਗਾ ਕਿ ਹਾਂ ਵੀ ਇੱਥੇ ਸਾਡੇ ਬੰਦਿਆਂ ਦੀ ਗਲਤੀ ਹੈਗੀ ਹੈ, ਵੀ ਉਹਨਾਂ ਨੇ ਅਸੈਪਟ ਕੀਤਾ ਗਾ, ਬਟ ਬਹੁਤ ਘੱਟ ਕੇਸਿਸ ਵਿੱਚ ਉਹ ਅਸੈਪਟ ਵੀ ਨਹੀਂ ਕਰਦੇ ਹੈਗੇ।
ਬਿਲਕੁਲ ਬਿਲਕੁਲ। ਬਹੁਤ ਲੋਕੀ ਨੇ ਜਿਹੜੇ ਅਸੈਪਟ ਹੀ ਨਹੀਂ ਕਰਦੇ ਕਿ ਸਾਡੀ ਗਲਤੀ ਹੈ। ਜਿੱਥੇ ਆਪਣੀ ਗਲਤੀ ਹੋਵੇ ਉਹ ਅਸੈਪਟ ਕਰ ਲੈਣੀ ਚਾਹੀਦੀ ਹੈ। ਮੈਂ ਆਪ ਜੀ ਨਾਲ ਇੱਕ ਕਮੈਂਟ ਸਾਂਝਾ ਕਰਨਾ ਚਾਹਾਂਗਾ ਜੋ ਕਿ ਕੀਤਾ ਸਾਡੀ ਪਿਛਲੀ ਵੀਡੀਓ ਤੇ ਪੁਨੀਤ ਮਹਾਜਨ ਨਾਮ ਦੇ ਇੱਕ ਵੀਰ ਨੇ। ਉਹ ਕੀ ਲਿਖਦੇ ਹਨ, ਮੈਂ ਆਪ ਜੀ ਨੂੰ ਉਹ ਪੜ੍ਹ ਕੇ ਸੁਣਾ ਰਿਹਾ ਜੋ ਪੁਨੀਤ ਮਹਾਜਨ ਜੀ ਲਿਖਦੇ ਹਨ। ਉਹ ਲਿਖਦੇ ਹਨ, ਅੱਜ ਉਹਨਾਂ ਦੇ ਅਕੋਰਡਿੰਗ ਅੱਜ ਛੱਬੀ ਛੇ ਦੋ ਹਜ਼ਾਰ ਚੌਵੀ ਯਾਨੀ ਅੱਜ ਦੇ ਦਿਨ मैं अपने दोस्तों के साथ धर्मशाला घूम रहा था, ਯਾਨੀ ਕਿ ਉਹ ਆਪਣੇ ਦੋਸਤਾਂ ਦੇ ਨਾਲ ਧਰਮਸ਼ਾਲਾ ਘੁੰਮ ਰਹੇ ਸੀ।
ਜੀ
ਧਰਮਸ਼ਾਲਾ ਹਿਮਾਚਲ ਦੇ ਵਿੱਚ ਇੱਕ ਜਗ੍ਹਾ।
ਹਾਂਜੀ।
दोस्तों ने दारू पी, दारू ली और गाड़ी के बाहर जाके पीनी शुरू कर दी। ਉਹਨਾਂ ਮੁਕਾਬਲਾ ਕਿ ਉਹਨਾਂ ਦੇ ਦੋਸਤਾਂ ਨੇ ਦਾਰੂ ਲੈ ਲਈ ਤੇ ਦਾ- ਗੱਡੀ ਦੇ ਬਾਹਰ ਜਾ ਕੇ ਪੀਣੀ ਸ਼ੁਰੂ ਕਰ ਲਈ। इसी बीच पुलिस आ गई और हमारा चलान करने लगी और थाने लेके जाने को बोलने लगी। जिन्होंने दारू पी उन्होंने माफ़ी मांगी तो उन्होंने रॉन्ग वार्निंग देकर छोड़ दिया।
ਜੀ।
ਅੱਗੇ ਦੱਸਦਾ ਮੈਂ, छोड़ दिया। उन्होंने बोला कि अगर आपको अभी थाने लेके गए तो आप कहेंगे हिमाचल गलत करते हैं, हिमाचली गलत करते हैं। हालांकि देखा जाए गलती अपने दोस्तों की थी और सॉरी बोलने से मसला टल गया।
ਹੂੰ।
ਇਹ ਗੱਲ ਲਿਖੀ ਹੈ ਪੁਨੀਤ ਮਹਾਜਨ ਜੀ ਨੇ। ਗੱਲ ਨੂੰ ਸਮਝੋ, ਹੋਇਆ ਕੀ
ਵੀ ਗੱਲ ਘੁੰਮ ਫਿਰ ਕੇ ਉੱਥੇ ਹੀ ਆ ਰਹੀ ਹੈਗੀ।
ਕਿ ਉਹਨਾਂ ਨੇ ਦਾਰੂ ਲਿੱਤੀ, ਗੱਡੀ ਦੇ ਬਾਹਰ ਪੀਣ ਲੱਗ ਪਏ।
ਜੀ।
ਪੁਲਿਸ ਵਾਲੇ ਆਏ, ਕਹਿੰਦੇ ਬਈ ਤੁਹਾਡਾ ਚਲਾਨ ਹੋਏਗਾ, ਠੀਕ ਹੈ ਜੀ, ਦੂਸਰਾ ਤੁਹਾਨੂੰ ਥਾਣੇ ਲੈ ਕੇ ਜਾਵਾਂਗੇ।
ਹੂੰ। ਹਾਂਜੀ।
ਉਹਨਾਂ ਨੇ ਆਪਣੀ ਗਲਤੀ ਸਮਝੀ, ਆਪਣੀ ਗਲਤੀ ਮੰਨੀ। ਪੁਲਿਸ ਵਾਲੇ ਨੇ ਆਪਣਾ ਵੱਡਾ ਦਿਲ ਦਿਖਾਇਆ। ਉਹਨਾਂ ਨੇ ਕਿਹਾ ਕੋਈ ਗੱਲ ਨਹੀਂ, ਤੁਸੀਂ ਆਪਣੀ ਗਲਤੀ ਐਕਸੈਪਟ ਕਰਦੇ ਹੋ, ਅੱਗੇ ਤੋਂ ਇਹ ਗਲਤੀ ਨਾ ਕਰਿਓ। ਜੇ ਹੁਣ ਤੁਹਾਨੂੰ ਇੱਦਾਂ ਅਸੀਂ ਗ੍ਰਿਫਤਾਰ ਕਰਾਂਗੇ ਜਾਂ ਲੈ ਕੇ ਜਾਵਾਂਗੇ, ਫਿਰ ਲੋਕੀ ਗੱਲਾਂ ਕਰਦੇ ਨੇ ਕਿ ਹਿਮਾਚਲੀ ਜਿਹੜੇ ਨੇ ਜਾਣ ਕੇ ਤੰਗ ਪਰੇਸ਼ਾਨ ਕਰਦੇ ਨੇ, ਜਦਕਿ ਗਲਤੀ ਉਹਨਾਂ ਦੀ ਆਪਣੀ ਸੀ। ਉਹਨਾਂ ਨੇ ਮਾਫੀ ਮੰਗ ਲਈ ਤੇ ਮਸਲਾ ਟਲ ਗਿਆ। ਜੇ ਉੱਥੇ ਅੜ ਜਾਂਦੇ ਕਿ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ ਗੱਡੀ, ਅਸੀਂ ਇਹਦੇ ਵਿੱਚ ਦਾਰੂ ਪੀ ਸਕਦੇ ਹਾਂ, ਇਹ ਉਹ ਵਗੈਰਾ ਵਗੈਰਾ, ਦਾਰੂ ਪੀਣਾ ਕਿਹੜਾ ਕਾਨੂੰਨ ਮਤਲਬ ਜੁਰਮ ਹੈ, ਬਹੁਤ ਕੁਝ ਹਨਾ, ਫਿਰ ਉੱਥੇ ਬਹਿਸਬਾਜ਼ੀ ਹੁੰਦੀ ਤੇ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਵੀ ਕਰਦੇ।
ਮਤਲਬ ਹਾਂਜੀ।
ਫਿਰ ਆਪਾਂ ਕਹਿੰਦੇ ਕਿ ਪੁਲਿਸ ਮਾੜੀ।
ਮਤਲਬ ਕਿ ਇੱਥੇ ਵੀਰ ਜੀ ਨੇ ਇਹ ਦੱਸਣ ਦੀ ਕੋਸ਼ਿਸ਼ ਕੀਤੀ ਆ ਵੀ ਜਿੱਥੇ ਆਪਣੀ ਗਲਤੀ ਹੋਵੇ ਉਹਨੂੰ ਸਮਝੋ ਤੇ ਅਸੈਪਟ ਕਰੋ, ਤੇ ਸੌਰੀ ਮੰਗਣ ਨਾਲ ਅਗਰ ਮਸਲਾ ਹੱਲ ਹੁੰਦਾ ਤਾਂ ਮਸਲੇ ਨੂੰ ਹੱਲ ਕਰੋ।
ਬਿਲਕੁਲ। ਵੀ ਜਿੱਥੇ ਆਪਣੀ ਗਲਤੀ ਹੈ ਉੱਥੇ ਮਾਫੀ ਮੰਗ ਲੈਣ ਨਾਲ ਆਪਾਂ ਛੋਟੇ ਨਹੀਂ ਹੁੰਦੇ, ਕਿਉਂਕਿ ਸਾਡੀ ਮਾਫੀ ਮੰਗਣਾ ਬਹੁਤ ਵੱਡਾ ਕੰਮ ਹੁੰਦਾ ਹੈ ਔਰ ਕੱਲਾ ਮਾਫੀ ਮੰਗਣ ਨਾਲ ਨਹੀਂ ਸਰਦਾ।
ਹਾਂਜੀ।
ਯਾਦ ਰੱਖਿਓ, ਜੇ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਇੱਥੇ ਇਹ ਗਲਤੀ ਕੀਤੀ ਹੈ, ਸੌਰੀ ਫੀਲ ਕਰੋ ਔਰ ਉਸ ਤੋਂ ਬਾਅਦ ਅੱਗੇ ਤੋਂ ਗਲਤੀ ਨਾ ਕਰੋ।
ਉਹਨੂੰ ਸੁਧਾਰੋ ਵੀ।
ਮੇਰਾ ਤਾਂ ਇਹੀ ਕਹਿਣਾ ਭਾਈ, ਬਾਕੀ ਮੰਨੋ ਨਾ ਮੰਨੋ ਉਹ ਤੁਹਾਡੀ ਮਰਜ਼ੀ ਹੈ। ਪੁਨੀਤ ਮਹਾਜਨ ਜਿਹੜੇ ਵੀਰ ਨੇ ਕਮੈਂਟ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਆਪਣੇ ਵਿਚਾਰ ਰੱਖੇ। ਔਰ ਅਗਰ ਇਹੋ ਜਿਹੀ ਸੋਚ ਹਰ ਕਿਸੇ ਦੀ ਹੋ ਜੇ ਕਿ ਗਲਤੀ ਤੋਂ ਬਾਅਦ ਆਪਣੀ ਗਲਤੀ ਲਈ ਮਾਫੀ ਮੰਗ, ਹੁਣ ਕਈ ਕਹਿਣਗੇ ਅੱਛਾ ਕਿਸੇ ਦਾ ਮਰਡਰ ਕਰ ਦੋ, ਉਹ ਭਾਈ ਉਹ ਕ੍ਰਾਈਮ ਹੈ ਬਹੁਤ ਵੱਡਾ, ਉਹ ਕੋਈ ਛੋਟੀ ਮੋਟੀ ਗਲਤੀ ਨਹੀਂ ਹੈ, ਉਹ ਇੱਕ ਕ੍ਰਾਈਮ ਹੈ, ਉਹਦੀ ਸਜ਼ਾ ਹੋਏਗੀ ਬਕਾਇਦਾ ਕਾਨੂੰਨ ਦੇ ਮੁਤਾਬਿਕ।
ਹਾਂਜੀ।
ਇਹ ਇੱਕ ਦੇਖੋ ਕ੍ਰਾਈਮ ਤਾਂ ਇਹ ਵੀ ਹੈ, ਪਰ ਇੱਕ ਕ੍ਰਾਈਮ ਦਾ ਲੈਵਲ ਵੀ ਹੁੰਦਾ ਹੈ ਕਿ ਕਿਸ ਲੈਵਲ ਤੇ ਜਾ ਕੇ ਤੁਸੀਂ ਕ੍ਰਾਈਮ ਕਰ ਰਹੇ ਹੋ।
ਜੀ।
ਅਗਰ ਤੁਹਾਨੂੰ ਲੱਗਦਾ ਕਿ ਯਾਰ ਸਾਨੂੰ ਪਤਾ ਨਹੀਂ ਸੀਗਾ ਜਾਂ ਚਲੋ ਹਾਂ ਸਭ ਤੋਂ ਗਲਤੀ ਹੋ ਗਈ, ਇਹ ਤਾਂ ਸਾਰਿਆਂ ਨੂੰ ਪਤਾ। ਹੁਣ ਕਈ ਲੋਕਾਂ ਦੇ ਮਨ ਦੇ ਵਿੱਚ, ਮੈਂ ਤੁਹਾਨੂੰ ਛੋਟੀ ਇੱਕ ਗੱਲ ਐਡ ਕਰ ਦਿੰਦਾ, ਕਈ ਲੋਕਾਂ ਦੇ ਮਨ ਦੇ ਵਿੱਚ ਇਹ ਧਾਰਨਾ ਹੈ ਕਿ ਗੱਡੀ ਸਾਡੀ ਪ੍ਰਾਈਵੇਟ ਪ੍ਰਾਪਰਟੀ ਹੈ, ਗੱਡੀ ਵਿੱਚ ਆਪਾਂ ਦਾਰੂ ਪੀ ਸਕਦੇ।
ਹੂੰ।
ਜੋ ਕਿ ਬਿਲਕੁਲ ਗਲਤ ਹੈ। ਗੱਡੀ ਤੁਹਾਡੀ ਪ੍ਰਾਈਵੇਟ ਪ੍ਰਾਪਰਟੀ ਹੈਗੀ ਹੈ, ਪਰ ਖੜੀ ਕਿੱਥੇ ਹੈ? ਪਬਲਿਕ ਪਲੇਸ ਤੇ, ਔਰ ਪਬਲਿਕ ਪਲੇਸ ਤੇ ਦਾਰੂ ਪੀਣਾ ਅਲਾਓ ਨਹੀਂ ਹੈ।
ਇੱਥੇ ਤੱਕ ਕਿ ਜਿੰਨਾ ਕੁ ਮੈਂ ਸਟੱਡੀ ਕੀਤੀ ਆ, ਤੁਸੀਂ ਆਪਣੀ ਗੱਡੀ ਦੇ ਵਿੱਚ ਇੱਕ ਦਾਰੂ ਦੀ ਬੋਤਲ ਵੀ ਨਹੀਂ ਰੱਖ ਸਕਦੇ।
ਹਾਂ, ਮਤਲਬ ਦਾਰੂ ਦੀ ਬੋਤਲ ਤੁਸੀਂ ਇੱਕ ਸਟੇਟ ਤੋਂ ਦੂਸਰੀ ਸਟੇਟ ਵੱਲ ਲੈ ਕੇ ਜਾਂਦੇ ਹੋ ਨਾ, ਉਹ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਜਿਵੇਂ ਯੂਪੀ ਦੇ ਵਿੱਚ ਦਾਰੂ ਬੈਨ ਹੈ, ਜੇ ਤੁਸੀਂ ਲੈ ਕੇ ਜਾਓਗੇ ਨਾ ਤਾਂ ਤੁਸੀਂ ਯੂਪੀ ਤੇ ਐਂਟਰ ਕਰਦੇ ਹੋ, ਬਕਾਇਦਾ ਲਿਖਿਆ ਹੁੰਦਾ ਹੈ ਕਿ ਦੂਸਰੀ ਸਟੇਟ 'ਚ ਦਾਰੂ ਲੈ ਕੇ ਆਓ, ਅਗਰ ਆਓਗੇ ਤੁਹਾਡੇ ਤੇ ਉੱਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹੂੰ ਬਿਲਕੁਲ।
ਸੋ ਇਸੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਕਿਸੇ ਵੀ ਸਟੇਟ ਵੱਲ ਜਾਣਾ ਹੈ, ਉੱਥੇ ਦੇ ਨਿਯਮ ਤੇ ਕਾਨੂੰਨਾਂ ਦਾ ਪਤਾ ਹੋਣਾ ਜ਼ਰੂਰੀ ਹੈ। ਇੱਕ ਗੱਲ ਅਸੀਂ ਬਿਲਕੁਲ ਸਪਸ਼ਟ ਕਰ ਦਈਏ ਕਿ ਅਸੀਂ ਇੱਥੇ ਕਿਸੇ ਪ੍ਰਕਾਰ ਦੇ ਨਸ਼ੇ ਨੂੰ ਪ੍ਰਮੋਟ ਨਹੀਂ ਕਰ ਰਹੇ, ਨਸ਼ੇ ਨੂੰ ਸਪੋਰਟ ਨਹੀਂ ਕਰ ਰਹੇ। ਅਸੀਂ ਸਿਰਫ ਇੱਕ ਇਨਫੋਰਮੇਸ਼ਨ ਦੇ ਰਹੇ ਹਾਂ। ਇੱਕ ਪੁਨੀਤ ਮਹਾਜਨ ਵੀਰ ਜੀ ਨਾਲ ਮੈਸੇਜ ਆਇਆ ਸੀ, ਉਹਦੇ ਅਕੋਰਡਿੰਗ। ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਅੱਜ ਸਾਡਾ ਹਿਮਾਚਲ ਦੇ ਵਿੱਚ ਦੂਸਰਾ ਦਿਨ ਹੈ, ਸਾਨੂੰ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ ਆਈ, ਕਿਉਂਕਿ ਜੇ ਤੁਸੀਂ ਪਿਆਰ ਮੁਹੱਬਤ ਨਾਲ ਸਾਰਿਆਂ ਨਾਲ ਵਿਚਰੋਗੇ, ਪਿਆਰ ਮੁਹੱਬਤ ਨਾਲ ਰਹੋਗੇ, ਤੁਹਾਡੇ ਨਾਲ ਕੋਈ ਆ ਕੇ ਗਲ ਨਹੀਂ ਪਏਗਾ। ਜੇ ਤੁਹਾਨੂੰ ਲੱਗਦਾ ਹੈ ਕੋਈ ਤੁਹਾਡੇ ਆ ਕੇ ਗਲ ਪੈ ਰਿਹਾ ਹੈ, ਆਪ ਸਿਆਣੇ ਬਣੋ, ਆਪ ਚੁੱਪ ਹੋ ਕੇ ਚੁੱਪਚਾਪ ਨਿਕਲ ਜਾਓ। ਇਹ ਸਮਝ ਲਓ ਕਿਸੇ ਵੀ ਸਟੇਟ ਵਿੱਚ ਜਾ ਰਹੇ ਹੋ, ਇਹ ਸਮਝ ਲਓ ਕਿ ਇਹ ਬੰਦਾ ਪਾਗਲ ਹੈ ਤੇ ਮੂਰਖ ਹੈ।
ਜੀ
ਕਹਿੰਦੇ ਨਾ ਬੈਲ ਬੁੱਧੀ ਹੈ, ਬੈਲ ਅਗਰ ਭੁੰਤਰ ਜੇ, ਕਹਿੰਦੇ ਬੈਲ ਪਾਗਲ ਹੋ ਗਿਆ, ਤਾਂ ਉਹਦੇ ਨਾਲ ਜਾ ਕੇ ਜੇ ਤੁਸੀਂ ਲੜੋਗੇ ਤਾਂ ਨੁਕਸਾਨ ਤੁਹਾਡਾ ਹੋਣਾ, ਬੈਲ ਦਾ ਕੀ ਜਾਣਾ।
ਜੀ ਬਿਲਕੁਲ।
ਸਮਝ ਰਹੇ ਹੋ ਮੇਰੀ ਗੱਲ ਨੂੰ? ਝੋਟਾ ਝੋਟਾ ਅਗਰ ਪਾਗਲ ਹੋ ਜੇ, ਝੋਟੇ ਨਾਲ ਜਾ ਕੇ ਤੁਸੀਂ ਲੜਨ ਲੱਗ ਜਾਓ ਤਾਂ ਉੱਥੇ ਨੁਕਸਾਨ ਤੁਹਾਡਾ ਹੋਏਗਾ, ਝੋਟੇ ਦਾ ਕੁਝ ਨਹੀਂ ਜਾਣਾ। ਇਸ ਕਰਕੇ ਪਿਆਰਿਓ, ਇਹੋ ਜਿਹੇ ਮੂਰਖਾਂ ਨਾਲ ਜੇ ਤੁਹਾਡੇ ਨਾਲ ਆ ਕੇ ਕੋਈ ਲੜਦਾ ਹੈ, ਬਦਤਮੀਜ਼ੀ ਕਰਦਾ, ਉਹਨਾਂ ਨਾਲ ਲੜਨ ਦੀ ਬਜਾਏ ਸ਼ਾਂਤ ਰਹੋ। ਜੋ ਬੋਲਦੇ ਨੇ ਬੋਲੀ ਜਾਣ ਦਿਓ, ਇੱਕ ਕੰਨ ਤੋਂ ਸੁਣੋ, ਦੂਜੇ ਕੰਨ ਤੋਂ ਕੱਢੋ। ਆਪਣੀ ਜ਼ੁਬਾਨ ਸਾਫ਼ ਰੱਖੋ, ਆਪਣਾ ਆਚਰਣ ਸਾਫ਼ ਰੱਖੋ। ਜੇ ਤੁਸੀਂ ਸਹੀ ਰਹੋਗੇ ਨਾ, ਤੁਹਾਡੇ ਨਾਲ ਲੋਕ ਖੜਨਗੇ। ਜੇ ਤੁਸੀਂ ਅਗਲੇ ਨੇ ਤੁਹਾਨੂੰ ਗਾਲ ਕੱਢੀ ਤੇ ਤੁਸੀਂ ਵੀ ਮੁੜ ਕੇ ਗਾਲ ਕੱਢੀ, ਤੇ ਉਹ ਤਾਂ ਗਲਤ ਹੋ ਹੀ ਗਿਆ, ਨਾਲ ਤੁਸੀਂ ਵੀ ਗਲਤ ਹੋ ਗਏ, ਫਰਕ ਹੀ ਰਹਿ ਗਿਆ।
ਜੀ। ਫਰਕ ਕੀ ਰਿਹਾ?
ਆਪਣਾ ਆਚਰਣ, ਆਪਣੀ ਬੋਲੀ ਸਹੀ ਰੱਖੋ। ਚਾਰ ਬੰਦੇ ਕਹਿਣਗੇ ਕਿ ਬਈ ਇਹਦੇ ਬੰਦੇ ਨੇ ਗਲਤ ਬੋਲਿਆ, ਇਹ ਬਿਲਕੁਲ ਗਲਤ ਨਹੀਂ ਬੋਲੇ। ਬੋਲਣ ਦਾ ਲਹਿਜਾ ਠੀਕ ਰੱਖੋ। ਤੇ ਇੱਕ ਗੱਲ ਹੋਰ ਲਾਸਟ ਦੇ ਵਿੱਚ ਇੱਕ ਤੁਹਾਨੂੰ ਮੇਰੇ ਵੱਲੋਂ ਰਾਏ ਹੈ ਕਿ ਜੇ ਤੁਸੀਂ ਦੋ ਤਿੰਨ ਬੰਦੇ ਹੁੰਦੇ ਹੋ ਨਾ, ਤਾਂ ਸਾਰੇ ਲੜਨ ਨਾ ਪੈ ਜਾਇਆ ਕਰੋ। ਲੜਨਾ ਤਾਂ ਹੈ ਹੀ ਨਹੀਂ, ਕਹਿਣ ਦਾ ਭਾਵ ਇਹ ਹੈ ਕਿ ਸਾਰੇ ਬਹਿਸਬਾਜ਼ੀ ਕਰਨ ਲੱਗ ਜਾਇਆ ਕਰੋ। ਇੱਕ ਬੰਦਾ ਮੋਬਾਈਲ ਕੱਢ ਕੇ ਵੀਡੀਓ ਬਣਾਇਆ ਕਰੋ ਤਾਂ ਕਿ ਪਤਾ ਰਹੇ ਹੋਇਆ ਕਿੱਥੇ ਕੀ ਹੈ।
ਜੀ।
ਕੋਈ ਇੰਨੀਆਂ ਘਟਨਾਵਾਂ ਵਾਪਰੀਆਂ, ਕੋਈ ਉੱਥੇ ਤੇ ਵੀਡੀਓ ਕਿਉਂ ਨਹੀਂ ਆ ਰਹੀਆਂ? ਸੋਚਣ ਵਾਲੀ ਗੱਲ ਹੈ, ਇਸ ਗੱਲ ਵੱਲ ਗੌਰ ਜ਼ਰੂਰ ਕਰਿਓ। ਅੱਜ ਦੀ ਵੀਡੀਓ ਸਿਰਫ ਇੰਨਾ ਹੀ। ਜਿਨ੍ਹਾਂ ਨੂੰ ਅੱਜ ਦੀ ਇਹ ਵੀਡੀਓ ਪੂਰੀ ਤਰੀਕੇ ਨਾਲ ਸਮਝ ਨਹੀਂ ਆਈ, ਉਹਨਾਂ ਨੂੰ ਰਿਕੁਐਸਟ ਹੈ ਕਿ ਇਸ ਵੀਡੀਓ ਦਾ ਪਹਿਲਾ ਪਾਰਟ ਜਿਹੜਾ ਹੈ ਜ਼ਰੂਰ ਦੇਖਿਓ, ਉਸ ਤੋਂ ਬਾਅਦ ਇਸ ਵੀਡੀਓ ਨੂੰ ਦੇਖੋਗੇ, ਫਿਰ ਤੁਹਾਨੂੰ ਸਾਰੀ ਗੱਲਬਾਤ ਸਮਝ ਆ ਜਾਵੇਗੀ।
ਹਾਂਜੀ।
ਜੇ ਕੋਈ ਸ਼ਰਾਰਤੀ ਅਨਸਰ ਵੀਡੀਓ ਦੇ ਵਿੱਚੋਂ ਕੋਈ ਵੀ ਪਾਰਟ ਨੂੰ ਕੱਟ ਕੇ ਕਿਤੇ ਵੀ ਚਲਾਉਂਦਾ ਹੈ, ਤਾਂ ਉਹਦੇ ਉੱਤੇ ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਵੇਗੀ ਤੇ ਕਾਪੀਰਾਈਟ ਵੀ ਉਸ ਵਿਅਕਤੀ ਵੱਲ ਜਾਏਗਾ।
ਬਿਲਕੁਲ।
ਜੇ ਤੁਸੀਂ ਕਿਸੇ ਵੀ ਚੈਨਲ ਨੇ, ਕਿਸੇ ਨੇ ਵੀ ਵੀਡੀਓ ਪਾਣੀ ਹੈ, ਐਜ it is Puri video ਪਾ ਸਕਦਾ ਹੈ, ਸਾਡੇ ਵੱਲੋਂ ਕੋਈ ਮਨਾਹੀ ਨਹੀਂ ਹੈ।
ਜੀ।
ਪੂਰੀ ਵੀਡੀਓ ਜੇ ਕੱਟ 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 ਕਰਕੇ ਕੋਈ ਪਾਏਗਾ ਤਾਂ ਉਹ ਅਸੀਂ ਅਲਾਉ ਬਿਲਕੁਲ ਵੀ ਨਹੀਂ ਕਰਦੇ। ਪੂਰੀ ਵੀਡੀਓ ਜੇ ਤੁਸੀਂ ਪਾਣਾ ਚਾਹੋ ਤਾਂ ਪਾ ਸਕਦੇ ਹੋ, ਸ਼ੇਅਰ ਕਰ ਸਕਦੇ ਹੋ, ਸਾਨੂੰ ਕਿਸੇ ਪ੍ਰਕਾਰ ਦਾ ਕੋਈ ਵੀ ਇਤਰਾਜ਼ ਨਹੀਂ ਹੈ।
ਹਾਂਜੀ।
ਅਸੀਂ ਇਹੀ ਚਾਹੁੰਦੇ ਹਾਂ ਹਰ ਪਾਸੇ ਸ਼ਾਂਤੀ ਹੋਏ, ਹਰ ਬੰਦਾ ਪਿਆਰ ਮੁਹੱਬਤ ਨਾਲ ਮਿਲ ਜੁਲ ਕਰ ਰਹੇ। ਬਸ ਇੰਨੀ ਕੁ ਸਾਡੀ ਕਾਮਨਾ ਹੈ, ਇੰਨੀ ਕੁ ਸਾਡੀ ਬੇਨਤੀ ਹੈ ਔਰ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਮਿਲਾਂਗੇ ਨੈਕਸਟ ਵੀਡੀਓ ਵਿੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।